ਪਰ ਜਿਸ ਤਰ੍ਹਾਂ ਐਸਾ ਕਿ ਦੂਜੇ ਵਾਰ ਵੀ ਇੱਕ ਫਾਰਮ ਹੋ ਗਿਆ ਬੜਾ ਵਧੀਆ ਜਿਹੜਾ ਸਮੈਤਰਾ ਵਾਲਾ ਗੈਂਗ ਫੜਿਆ ਇਹਦੇ ਵਿੱਚ ਅਸੀਂ ਦੋ ਹੰਦੇ ਅਰੈਸਟ ਕਰ ਹੋਏ ਇੱਕ ਬੰਦਾ ਇਹਦੇ ਤੋਂ ਭੱਜਿਆ ਹੋਇਆ ਉਹਦਾ ਅਸੀਂ ਨਾਮ ਤਾਂ ਹੀ ਇਹਦੇ ਵਿੱਚ ਪ੍ਰੈਸ ਰੋਡ ਨੂੰ ਲਿਖਿਆ ਵੀ ਉਹ ਲਾਟਣਾ ਹੋਇਆ ਇਹ ਦੋ ਦੋਸਤੀ ਦੇ ਰਹਿ ਗਏ ਆ ਧਰੋਪ কুমার ਤੇ ਹਰਦੀਪ ਹੈਪੀ ਇਹਨਾਂ ਦੋ ਵੀ ਅਰੈਸਟ ਹੋਈ ਹੈ 3 ਤਰੀਕ ਨੂੰ ਇਹਨਾਂ ਨੇ 22 ਫਰਵਰੀ ਨੂੰ ਦੋ ਬੰਦਿਆਂ ਤੋਂ ਫਰਦਾਂ ਜੰਮਿਆਂ ਤੋਂ ਦੋ ਮੋਬਾਈਲ ਕੋਈ ਸੀ ਜਰਾ ਕੁ ਦੀ ਦਸਹਾ ਵੀ ਜਿਹੜੀ ਝਾੜ ਫਟਣ ਵਾਲੀ ਹੁੰਦੀ ਨਾ ਜਾਂ ਫਸਲ ਚ ਆਪਾਂ ਉਹਨਾਂ ਫਸਲ ਵੜਦੇ ਉਹ ਦਾਖਲੀ ਦੁਖਾ ਦੇ ਨਾਲ ਗੋ ਕੀਤੀ ਇਹਨਾਂ ਕੋਲੋਂ ਜਿਹੜੇ ਇੱਕ ਮੋਟਰਸਾਈਕਲ ਤੇ ਅੱਠ ਮੋਬਾਈਲ ਜਿਹੜੇ ਆ ਉਹ ਗ੍ਰਾਮ ਹੋ ਚੁੱਕੇ ਹਨ ਇਹਨਾਂ ਦਾ ਇੱਕ ਦਿਨ ਦਾ ਰਿਮਾਂਡ ਲਿਆ ਅਸੀਂ ਦੁਬਾਰਾ ਇਹਨਾਂ ਨੂੰ ਪੁਲਿਸ ਪੇਸ ਕਰਕੇ ਹੋਰ ਰਿਮਾਂਡ ਲੈ ਕੇ ਇਹਨਾਂ ਤੋਂ ਪੁੱਛਗਛ ਕਰਾਂਗੇ ਇਹਦਾ ਹੈਪੀ ਹੈ ਇਹਦੇ ਖਿਲਾਫ ਪਹਿਲਾਂ ਵੀ ਇੱਕ ਮੁਕਦਮਾ ਜਿਹੜਾ ਥਾਣਾ ਵਿਜੀਲ ਨੰਬਰ 6 ਉਹ ਦਾ ਤੇ ਇਹਦੇ ਖਿਲਾਫ ਪਹਿਲਾਂ ਇੱਕ ਕਲੰਦਰਾ ਵੀ 25609 ਦਾ ਦਸਤਾਵੇਜ਼ ਤੇ ਇਹ ਦੋਨੋਂ ਜਿਹੜੇ ਐ ਹੁਣ ਤੱਕ ਜੋ ਪਤਾ ਲੱਗਿਆ ਵੀ ਨਸ਼ਾ ਵੀ ਕਰਦੇ ਐ ਇਹ ਨਸ਼ੇ ਦੀ ਮੂਤੀ ਲਈ ਮੋਬਾਈਲ ਸਨੇਚ ਕਰਦੇ ਸੀ ਗੁਜਰਾ ਅਡਸਟ ਏਰੀਆ ਹੋਂਕਾਰ ਨਾਲ ਉਸੇ ਫੈਕਟਰੀਆਂ ਤੋਂ ਲੇਓ ਇਸ ਉਸ ਬੀਜ ਦੇ ਕਿਸੇ ਜਿਹੜਾ ਕੁਮਾਰ ਮੋਇਲ ਲੱਗੇ ਅੰਦਰ ਜੀ ਚੋਰੀ ਕਰਕੇ ਉਹ ਵੇਚਦੇ ਕਿੰਨਾ ਮੁਸਕਲੀ ਉਸ ਪ੍ਰੋਬਬਲੀ ਇਹ ਮੋਬਾਈਲ ਜਿਹੜਾ ਹੈ ਨਾ ਜਿੱਦਾਂ ਕੋਈ ਲੇਬਰ ਵਾਲਾ ਜਾਂਦਾ ਉਹਨੂੰ ਕਿਸੇ ਨੂੰ 1000 ਰੁਪਏ ਦੇਤਾ ਜਾਂ ਇਹਨੂੰ 2000 ਰੁਪਏ ਦੇਤਾ ਤੇ ਲੇਬਰ ਵਾਲੇ ਨੂੰ ਇਹ ਉਹਨਾਂ ਨੂੰ ਚੰਗਾ ਮੋਬਾਈਲ ਹੈ 1000 2000 ਰੁਪਏ ਆ ਕੁਲ ਰਿਹਾ ਹੈ ਦੁਕਾਨ ਤੋਂ ਹੀ ਆ ਰਿਹਾ ਹੈ ਤੇ ਜਿਹੜੀ ਰੁਪਈਏ ਅਗਲੇ ਤਿੰਨੋਂ ਹੀ ਕਿੱਦਾਂ ਜੁੜੇ ਇਕੱਠੇ ਕਿੱਦਾਂ ਹੋਈ ਦੀ ਪਿੱਛੋਂ ਜਿਹੜੇ ਕ੍ਰਿਮੀਨਲ ਬੈਕਗ੍ਰਾਉਂਡ ਵੀ ਦਿਖਾ ਰਹੇ ਨਹੀਂ ਨਹੀਂ ਇਹ ਨੇੜੇ ਨੇੜੇ ਦੇ ਹੀ ਹੈ ਇੱਕ ਬਾਦ ਸਿੰਘ ਨਗਰ ਦਾ ਇੱਕ ਵਰਦਲਾ ਕਲੋਨੀ ਦਾ ਪੜੇ ਲੱਗੇ ਵੈਸੇ ਵੀ ਇਹ ਜੋ ਉਹਨੂੰ ਦੱਸਿਆ ਨਾ ਕੁਝ ਰੋਟਾ ਕੁਝ ਨਹੀਂ ਕੋੜੀ ਦੇਣਾ ਇੱਕ ਦਾ ਹੈਗਾ ਇੱਕ ਦੇ ਖਿਲਾਫ ਇੱਕ ਮੁਕਦਮਾ ਪਹਿਲਾਂ ਲੱਗ ਚ ਇੱਕ ਉਹਦੇ 109 ਦੀ ਕਾਰ ਨਹੀਂ ਹੋਈ ਵੀ ਬਾਕੀ ਸਾਰਾ ਅਸੀਂ ਕਲੀਅਰ ਕਰਾਂਗੇ ਕਿ ਸੁਦਰਨ ਨੂੰ ਰੈਸਟਿੰਗ ਕੰਟਗਬੀ ਦੀ ਬਾਤਾਂ ਅਲੇ ਚੱਲੇਗੀ ਫਿਰ ਯੂਨੀਵਰਸਿਟੀ ਨਾਲ ਚੱਲੇਗੀ ਇਹ ਅਰੇਸਟ ਮੋਟਰਸਾਈਕਲ ਤੇ ਆਵੇਂ ਉਹਨੂੰ ਲੋਕੜੀ ਦੇਣਾ ਫੇਰ ਅਸੀਂ ਕੀਤਾ ਸਬਜ਼ੀ ਮੰਡੀ ਦੇ ਕਰੀ ਸਰ ਇਹ ਪੜੇ ਕਿੰਨਾ ਹੈ ਯਾਰੇ ਗ੍ਰੈਜੂਏਟ ਨੇ ਇੰਟਰੈਕਟ ਗ੍ਰੈਜੂਏਟ ਹੈ ਸਰ ਕਿੱਥੇ ਰਹਿਣਾ ਨੇ ਹੈਗੇ ਇੱਕ ਵਰਧਾਨ ਕਲੋਨੀ ਦਾ ਰਹਿਣ ਵਾਲਾ ਇੱਕ ਮਾਹੌਲਿਕ ਲਗ ਰਹਣ ਕਿੰਨੀ ਕਿ ਬਾਤਾਂ ਤੋਂ ਜਾਣ ਦੇ ਚੁੱਕੇ ਹੋਣ ਲੱਗੇ ਇਹ ਆਖਰ ਉਹ ਵੀ ਤਾਂ ਮਿਲੀ ਹੈ ਆ ਬਾਕੀ ਉਹਨਾਂ ਨੂੰ ਕੋਸ਼ਿਸ਼ ਕਰਾਂਗੇ ਜਦੋਂ ਵੀ ਮੌਕਾ ਮਿਲੇ ਕਰੀਏ ਤੇ ਕਿਉਂਕਿ ਬਹੁਤਿਆਂ ਦਾ ਰਿਪੋਰਟਿੰਗ ਨਹੀਂ ਹੁੰਦੀ ਆ ਲੈਵਲ ਵਾਲਾ ਬਜਾਰਾ ਕਿ ਬਣਾਵੇ ਸਰਿਸਟਰ ਮੰਗਿਆ ਨਾ ਕਹਿੰਦੇ ਲਾਰਜਵਾਨਾਂ ਦਾ ਚਾ ਬਾਕੀ ਨਾਲ ਬੋਕਸ ਪ੍ਰਾਪਾਂਗ ਵਿੱਚ ਵੀ ਕੋਈ ਤਸਕਰੀ ਤਾਂ ਕੋਈ ਕਰ ਦਿੱਤਾ ਨਹੀਂ ਨਹੀਂ ਤਸਕਰੀ ਨਹੀਂ ਸੁਣਾਇਆ ਗਈ ਕਿ ਇਹ ਉਹਨਾਂ ਦੇ ਅਸਲੀ ਅਸਲੀ ਕਿੰਨੇ ਕਿੰਨੇ ਦੇ ਗੁਰੂ ਆਣਾ ਕਰਦੇ ਜਾਂਦੇ ਸੀ ਤੇ ਪਿੰਡ ਜਣਾ ਹੈ ਜੇ ਉਹ ਤੋਂ ਦੋ ਸੀ ਅਰੈਸਟ ਕਰ ਲਏ ਇੱਕ ਬੰਦਾ ਕਰਨ ਨਹੀਂ ਬਲਕਿ ਹੈ ਹੋਰ ਇੱਕ ਦੀ ਤਾਂ ਹੈਗੀ ਹੈ 42 ਦਾ ਇੱਕ ਬਾਈਸ ਸਾਹਿਬ ਦਾ ਇਹ ਕਿਹਦੀ ਜੇ ਤੋਂ ਗਾਇਬੀ ਦਾ ਉਹ ਦੇਖੋ ਤੁਸੀਂ ਵੀ ਇਹਦੇ ਚਿੱਕ ਤੇ 20 ਦਾ ਪਰਚਾ ਲਾਉਂਦੇ ਜਿਹੜਾ ਡਿਵੀਜ਼ਨ ਨੰਬਰ 6 ਦਾ ਬਗਦਨਾ ਤੇ 2020 ਦਾ ਉਹ ਤੋਂ ਬਾਅਦ ਵੀ ਲਗਾਤਾਰ ਕਲੀ ਜਾਂਦੇ ਹਾਂ ਉਹਨਾਂ ਚ ਕੋਈ ਨਾ ਕੀ ਠੀਕ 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 ਹੈ ਧੰਨਵਾਦ